ਮਾਫੀ ਚਾਹੁੰਦੇ ਜੀ, ਦੁਬਾਰਾ ਲਾਈਵ ਹੋਣ ਲੱਗੇ ਆ। ਕੁਝ ਵੀਰਾਂ ਦੇ ਕਮੈਂਟ ਆਏ ਸੀ ਕਿ ਲਾਈਵ ਆਵਾਜ਼ ਨਹੀਂ ਆ ਰਹੀ, ਤੇ 2 ਮਿੰਟ ਆਪਾਂ ਵਿਚਾਰ ਕਰਨੇ ਆ। ਕੁਝ ਵੀਡੀਓ ਇੱਕ ਦੋ ਘੁੰਮ ਰਹੀਆਂ ਸੀ ਸੋਸ਼ਲ ਮੀਡੀਆ ਤੋਂ, ਉਹਦੇ ਸੰਬੰਧ 'ਚ ਆਪਾਂ ਗੱਲਬਾਤ ਕਰਨੀ ਆ। ਆਓ ਵੀਰੋ, ਪਹਿਲੋਂ ਪੁੱਤਰਾਂ ਦੇ ਦਾਨੀ ਧੰਨ ਧੰਨ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪਾਂ ਗੱਲਬਾਤ ਕਰਨੀ ਹੈ। ਕੁਝ ਦਿਨ ਪਹਿਲਾਂ ਇੱਕ ਵੀਡੀਓ ਆ ਰਹੀ ਸੋਸ਼ਲ ਮੀਡੀਆ ਤੇ, ਇੱਕ ਈਸਾਈ। ਪਹਿਲਾਂ ਤਾਂ ਮੈਂ ਬੇਨਤੀ ਕਰਾਂ ਕਿ ਕੋਈ ਕਿਸੇ ਦੇ ਧਰਮ ਦੇ ਖਿਲਾਫ ਨਹੀਂ, ਕਿਉਂਕਿ ਸਾਡੇ ਗੁਰੂ ਮਹਾਰਾਜ ਨੇ ਸਿਖਾਇਆ, ਜੇ ਗੁਰੂ ਮਹਾਰਾਜ ਨੇ ਸਾਡੇ ਕਿਸੇ ਨੇ ਧਰਮ ਨਾਲ ਜਾਂ ਕਿਸੇ ਨਾਲ ਕੋਈ ਮਤਭੇਦ ਨਹੀਂ ਰੱਖੇ, ਕਿਸੇ ਤਰ੍ਹਾਂ ਤੋਂ ਊਚ ਨੀਚ ਨਹੀਂ ਰੱਖੀ, ਤੇ ਸਾਡੀ ਤਾਂ ਕੋਈ ਔਕਾਤ ਨਹੀਂ ਅਸੀਂ ਕਿਸੇ ਦਾ ਕੋਈ ਵਿਰੋਧ ਕਰੀਏ। ਕੋਈ ਵਿਰੋਧ ਨਹੀਂ, ਇੱਕ ਸੱਚਾਈ ਬਿਆਨ ਲੱਗਾ ਕਰਨ ਮੈਂ। ਕੁਛ ਦਿਨ ਪਹਿਲਾਂ ਇੱਕ ਵੀਡੀਓ ਘੁੰਮ ਰਹੀ ਸੀ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਮਾਝਾ ਏਰੀਆ ਜਿਹੜਾ ਸੀ ਸਭ ਤੋਂ ਜ਼ਿਆਦਾ ਕ੍ਰਿਸਚਨ ਭਾਈ ਵੱਲ ਜਿਹੜਾ ਧਰਮ ਪਰਿਵਰਤਨ ਕਰ ਲਿਆ ਹੈ, ਕ੍ਰਿਸਚਨ ਭਾਈ ਨਾਲ ਜੁੜ ਰਿਹਾ ਹੈ, ਖਾਸ ਕਰਕੇ ਉਹ ਜਿਹਨੂੰ ਸਿੰਘ ਤੇ ਕੌਰ ਲੱਗਦਾ ਹੈ। ਆਪਾਂ ਉਸ ਵਿਸ਼ੇ ਤੇ ਗੱਲਬਾਤ ਕਰਨੀ ਹੈ। ਉਥੋਂ ਬਾਅਦ ਇੱਕ ਵੀਡੀਓ ਚੱਲ ਰਹੀ ਸੀ ਬਾਬਾ ਦੀਪ ਸਿੰਘ ਜੀ ਦਾ, ਤੁਹਾਨੂੰ ਪਤਾ ਜਨਮ ਸਥਾਨਾਂ ਦੇ ਮੇਲੇ ਸੀ 24, 25, 26, 27, ਕਾਫੀ ਦਿਨ ਜਿਹੜਾ ਮੇਲਾ ਚੱਲਦਾ ਰਹਿੰਦਾ ਹੈ। ਉੱਥੇ ਇੱਕ ਵੀਰਾਂ ਵੱਲੋਂ ਅਪਡੇਟ ਆਈ ਸੀ ਸੋਸ਼ਲ ਮੀਡੀਆ ਤੇ, ਮੈਂ ਨਿਊਜ਼ ਦੇਖ ਰਿਹਾ ਕਿ ਕੁਝ ਵੀਰਾਂ ਨੇ ਉੱਥੇ ਜਿਹੜਾ ਸਿੱਖ ਸਾਡੇ ਭਰਾ, ਉਹਨਾਂ ਵਿੱਚੋਂ ਕਿਹਾ ਜਾ ਰਿਹਾ ਸੀ ਕਿ ਕੋਈ ਵੀ ਜਿਹੜਾ ਕ੍ਰਿਸਚਨ ਭਾਈ ਵੱਲ ਨਹੀਂ ਜਾ ਰਿਹਾ। ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਕਿ ਉਹਨਾਂ ਵੀਰਾਂ ਨੂੰ ਜੇ ਕਿਸੇ ਨੂੰ ਕੋਈ ਹੈਗਾ ਤੇ ਮੈਂ ਦੱਸੂ, ਕਿਉਂਕਿ ਇੱਥੇ ਆਪਣੇ ਕੋਲ ਆਉਂਦੇ ਆ ਜਿਹੜੇ ਵੀ ਪਰਿਵਾਰ, ਆਪਾਂ ਹਮੇਸ਼ਾ ਪੁੱਛਦੇ ਹੁੰਦੇ ਆ ਵੀ ਦੱਸੋ ਕਿਹੜੇ ਆ। ਗੱਲ ਕਿਸੇ ਦੇ ਧਰਮ ਪਰਿਵਰਤਨ ਕਰਨ ਦੀ ਨਹੀਂ ਕਰਨ ਲੱਗਾ ਆਪਾਂ ਵੀ ਕਿਉਂ ਧਰਮ ਅੱਗੇ ਤੱਕ ਕਰ ਰਿਹਾ ਹੈ। ਗੱਲ ਆਪਾਂ ਇੱਥੇ ਇਹੋ ਕਰਨ ਲੱਗੇ ਆ ਵੀ ਗਲਤੀ ਕਿਹਦੀ ਹੈ ਤੇ ਧਰਮ ਪਰਿਵਰਤਨ ਜਿਹੜਾ ਸਾਡੇ ਪਰਿਵਾਰਾਂ, ਸਿੱਖ ਕਮਿਊਨਿਟੀ ਦੇ ਜਿਹੜੇ ਆ, ਜਿਨ੍ਹਾਂ ਨਾਲ ਸਿੰਘ ਲੱਗਦਾ ਤੇ ਕੌਰ ਲੱਗਦਾ, ਉਹ ਕਿਉਂ ਦੂਜੇ ਧਰਮ 'ਚ ਜਾ ਰਿਹਾ ਹੈ? ਗੱਲ ਇਹ ਕਰਨੀ ਆਪਾਂ। ਪਹਿਲੋਂ ਤਾਂ ਇਹ ਦੱਸਿਓ ਵੀ ਮੈਂ ਇੱਥੇ ਤੁਹਾਨੂੰ ਉਹਨਾਂ ਵੀਰਾਂ ਨੂੰ ਜਾਂ ਜਿਹੜੇ ਕੋਈ ਭੈਣ ਭਰਾ ਪੱਤਰਕਾਰ ਕੋਈ ਗੱਲਬਾਤ ਕਰਨੇ ਹੁੰਦੇ ਆ ਜਾਂਦਾ, ਮੈਂ ਦੱਸ ਦੂੰਗਾ। ਗੱਲ ਉਹਨਾਂ ਦੀ ਹੈ, ਜਿਹੜਾ ਧਰਮ 'ਚ ਜਾਂਦਾ, ਜਿਹਦਾ ਵੀ ਧਰਮ ਆ, ਉਹਨੂੰ ਮੁਬਾਰਕ ਆ। ਸਾਰਿਆਂ ਦਾ ਧਰਮ ਜਿਹੜਾ ਕੋਈ ਵੀ ਆਪਣਾ ਸਤਿਕਾਰਯੋਗ ਆ।
ਪਰ ਜਿਹੜਾ ਵੀ ਸਿੱਖ ਕਮਿਊਨਿਟੀ ਜਿਹਨੂੰ ਸਿੰਘ ਲੱਗਦਾ ਤੇ ਕੌਰ ਲੱਗਦਾ, ਦੂਜੇ ਧਰਮ, ਜਿਹੜਾ ਧਰਮ ਪਰਿਵਰਤਨ ਕਰਨ ਡਿਆ, ਈਸਾਈ ਧਰਮ 'ਚ ਜਾ ਰਿਹਾ ਜਾਂ ਹੋਰ ਧਰਮ ਜਾ ਰਿਹਾ, ਕਿਉਂ ਜਾ ਰਿਹਾ ਹੈ, ਇਹ ਕਿਹਦੀਆਂ ਗਲਤੀਆਂ, ਗੱਲ ਇਹ ਕਰਨੀ ਆ। ਹੁਣ ਵੀਰੋ ਆਉਂਦੇ ਆਪਾਂ ਸਿੱਧੇ ਗੱਲ ਤੇ ਕਿ ਜੇ ਤੁਹਾਨੂੰ ਕੋਈ ਵਿਚਾਰ ਚੰਗੇ ਲੱਗਣ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਵੀ ਜ਼ਰੂਰ ਦਿਓ। ਭਰਾਵੋ, ਇੱਥੇ ਹੁਣ ਜ਼ਿਆਦਾ ਦੂਰ ਨਹੀਂ ਜਾਣਾ ਆਪਾਂ, ਇੱਥੇ ਲਾਗੇ ਆ ਜਾਓ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਪਹੂਵਿੰਡ ਸਥਾਨ, ਪਹੂਵਿੰਡ ਸਥਾਨ ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀ, ਉਸ ਸਥਾਨ ਤੇ ਜਿਹੜੇ ਮੇਲੇ ਲੱਗੇ ਸੀ, ਬੜੇ ਵੱਡੀ ਤਾਦਾਦ 'ਚ ਲੋਕ ਪਹੁੰਚੇ, ਦੂਰਾਂ ਦੂਰੋਂ ਸੰਗਤਾਂ ਪਹੁੰਚੀਆਂ। ਉੱਥੇ ਆਇਓ ਵੀ ਉੱਥੇ ਜਿਹੜਾ ਸੀ ਉਸ ਮੇਲੇ ਤੇ ਹਰ ਸਾਲ ਦੀ ਤਰ੍ਹਾਂ ਮੇਲਾ ਜਿਹੜਾ ਦਿਨੋਂ ਦਿਨ ਵੱਡਾ ਹੋ ਰਿਹਾ। ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਲੱਗਦਾ, ਉਹ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਲੱਗਦਾ। ਪਰ ਗੱਲ ਵੀਰੋ ਇਹ ਕਰਨ ਲੱਗੇ ਆਪਾਂ, ਉਹ ਗਲਤੀ ਕਿਹਦੀ ਆ? ਜਿਹੜੇ ਸਿੱਖ ਕਮਿਊਨਿਟੀ ਦੇ ਮੈਂਬਰ ਆ ਜਾਂ ਪਰਿਵਾਰ, ਉਹ ਦੂਜੇ ਧਰਮ 'ਚ ਧਰਮ ਪਰਿਵਰਤਨ ਕਰ ਰਹੇ ਆ, ਉਹ ਕਿਉਂ ਕਰ ਰਹੇ, ਕਿਹਦੀਆਂ ਗਲਤੀਆਂ ਆ? ਵੇਖੋ ਹੁਣ ਕਿਹਦੀਆਂ ਗਲਤੀਆਂ। ਆਪਣਾ ਬਾਬਾ ਦੀਪ ਸਿੰਘ ਜੀ ਦਾ ਮੇਲਾ ਹੀ 24 ਤਰੀਕ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਤੇ 25 ਤੇ 26 ਤਰੀਕ ਨੂੰ ਜਿਹੜਾ ਬਹੁਤ ਜ਼ਿਆਦਾ ਵੱਡੀ ਤਾਦਾਦ 'ਚ ਸੰਗਤਾਂ ਪਹੁੰਚਦੀਆਂ। ਭਰਾਓ, ਇੱਥੇ ਪਹਿਲੋਂ ਲੱਗਦਾ ਸੀ ਕੋਈ 10 ਤੋਂ 12 ਜਾਂ 20 ਲੰਗਰ ਲੱਗਦੇ ਸੀ। ਇਸ ਗੁਰਦੁਆਰਾ ਦੇ ਵਿੱਚ, ਮੇਲੇ ਦੇ ਵਿੱਚ ਇੰਨੇ ਲੰਗਰ ਲੱਗਦੇ ਸੀ। ਤੇ ਇਸ ਵਾਰ ਕਿੰਨੇ ਲੰਗਰ ਲੱਗੇ ਜੇ, ਧਿਆਨ ਮਾਰਿਓ, ਇਸ ਵਾਰ ਲੱਗੇ ਜੇ 35 ਤੋਂ 37 ਲੰਗਰ ਲੱਗੇ ਜੇ। 35 ਤੋਂ 37 ਲੰਗਰ। ਉਸ ਤੋਂ ਵੱਡਾ, ਸਭ ਤੋਂ ਵੱਡਾ ਲੰਗਰ ਹੀ ਇਹ ਸੀ, ਉੱਥੇ ਫਾਸਟ ਫੂਡ ਦਾ ਲੰਗਰ ਹੈ, ਕੋਈ ਵੀਰ ਸ਼ਹਿਰੋਂ ਉਹ ਲਾਉਂਦਾ ਹੈ। ਉਹ 'ਚ ਸਾਰਾ ਹੀ ਫਲ ਫਰੂਟ ਜੋ ਆ, ਲਟਰਨ ਪਟਰਨ ਵਾ, ਫਾਸਟ ਫੂਡ ਜੋ ਤਾਂ ਵੀ ਆਉਂਦਾ ਸਭ। ਉੱਥੇ ਲੋਕ ਮੱਥਾ ਟੇਕਣ ਦੇ ਘੱਟ ਪਹਿਲੋਂ ਜਾਂਦੇ ਸੀ ਤੇ ਉੱਧਰ ਨੂੰ ਵੜ ਜਾਂਦੇ, ਟੁੱਟ ਟੁੱਟ ਪੈਂਦੇ ਸੀ। ਇੱਕ ਦੂਜੇ ਦੇ ਧੱਕੇ ਮਾਰ ਮਾਰ ਪਲੇਟਾਂ ਲਿਆਉਂਦੇ ਸੀ ਤੇ ਇੰਨੀ ਉੱਥੇ ਖਾ ਖਾ ਕੇ ਰਾਹ ਹੀ ਸੁੱਟੀ ਜਾਂਦੇ, ਪਲੇਟਾਂ ਭਰੀਆਂ ਭਰੀਆਂ ਹੀ। 37 ਲੰਗਰ ਕਾਹਦੇ ਵਾਸਤੇ ਲਾਏ ਸੀ? ਜਿਹੜੇ 37 ਤੋਂ 35 ਲੰਗਰ ਕਾਹਦੇ ਵਾਸਤੇ ਸੀ? ਰੱਜਿਆਂ ਨੂੰ ਰਜਾਉਣ ਵਾਸਤੇ। ਜਿਹੜੇ ਰੱਜੇ ਸੀ ਨਾ, ਇੱਥੋਂ ਸਵਾਦ ਲੈ ਲਿਆ, ਉੱਧਰ ਚਲ ਗਏ, ਇੱਥੋਂ ਲੈ, ਉਹ ਰੱਜਿਆਂ ਨੂੰ ਰਜਾਉਣ ਵਾਸਤੇ ਲੰਗਰ ਲਾਏ ਸੀ, 37 ਤੋਂ 35। ਉਹ ਲੰਗਰ ਲਾਏ ਆ ਰਜਾਉਣ ਵਾਸਤੇ, ਵੀ ਆਓ ਤੁਹਾਨੂੰ ਰਜਾਈਏ, ਘਰੇ ਜਾ ਕੇ ਤੁਸੀਂ ਭੁੱਖੇ ਸੌਣਾ।
ਉਧਰੋਂ ਰਹਿ ਗਏ ਜੀ, ਉਹ ਉੱਥੇ ਸਾਡੀ ਕੋਈ ਗਲਤੀ ਨਹੀਂ। ਤੇ ਜਿਹੜਾ ਵੀ ਇਸ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਆਇਆ ਨਾ, ਉਹ ਮੇਰੇ ਵੀਰ ਜ਼ਰੂਰ, ਜਿੰਨੀ ਸੰਗਤ ਆਈ ਆ, ਜ਼ਰੂਰ ਦੱਸੋ ਵੀ ਇਸ ਗੁਰਦੁਆਰਾ ਸਥਾਨ ਤੇ ਜਿਹੜੇ ਸੀ ਇੰਨੇ ਲੰਗਰ ਲੱਗੇ ਸੀ। ਰਾਮ ਭਰਾ ਜੀ ਧੰਨਵਾਦ, ਨੇਤਾ ਜੀ, ਮੰਤਰੀ ਸਾਹਿਬ, ਆਮ ਪਾਰਟੀ ਦੇ ਲੀਡਰ ਜੀ, ਇਹ ਬੱਚਿਓ ਆਵਾਜ਼ ਆ ਰਹੀ ਹੈ? ਅੱਛਾ, ਜਿਹੜੇ ਮੇਰੇ ਵੀਰ ਇੱਥੇ ਤਨੋਂ ਮਨੋਂ ਹੋ ਕੇ ਸੇਵਾ ਕਰਨ ਆਏ ਸੀ ਜਾਂ ਮੱਥਾ ਟੇਕਣ ਆਏ, ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਏ, ਜ਼ਰੂਰ ਦੱਸਿਓ ਆਪਣੇ ਆਤਮਾ ਵੱਲੋਂ ਸੋਚ ਕੇ ਜਾਂ ਸਮਝ ਕੇ ਸੱਚਾਈ ਨਾਲ ਵੀ ਜਿਹੜਾ ਇੱਥੇ ਲੰਗਰ ਲਾਏ ਸੀ ਉਹਨਾਂ ਵਿੱਚ ਵੇਖੋ, ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਨਾ ਦਿਖਿਆ ਹੋਵੇ, ਵੀ ਇੱਥੇ ਕੋਈ ਲੰਗਰ ਲੱਭਾ ਸੀ ਤੁਹਾਨੂੰ? ਕੋਈ ਕਿਤਾਬਾਂ ਦਾ ਸਟਾਲ ਲੱਗਾ ਹੋਵੇ ਜਿੱਥੋਂ ਸਾਡੇ ਨੌਜਵਾਨ, ਸਾਡੇ ਬੱਚੇ, ਸਿੱਖ ਕਮਿਊਨਿਟੀ ਦੇ ਜਿਹੜੇ ਨੌਜਵਾਨ ਆ, ਸਾਡੇ ਬੱਚੇ ਆ, ਆਉਣ ਵਾਲੀ ਪੀੜ੍ਹੀ, ਉਹ ਪੜ੍ਹ ਕੇ ਉਸ ਚੀਜ਼ ਨੂੰ ਤੇ ਗੁਰੂ ਮਹਾਰਾਜ ਨਾਲ ਜੁੜਨ ਵੀ ਸਾਡੀ ਜਿਹੜੀ ਮਾਝਾ ਧਰਤੀ, ਖਾਸ ਕਰਕੇ ਪੰਜਾਬ ਦੇ ਵਿੱਚ ਕਿੰਨੀਆਂ ਜਿਨ੍ਹਾਂ ਨੇ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ ਏ, ਜਿਨ੍ਹਾਂ ਨੇ ਕੌਮ ਲਈ ਆਪਣਾ ਆਪ ਵਾਰਤਾ, ਹਨਾ, ਉਹਨਾਂ ਨੇ ਜਿਹੜਾ ਸੀ ਉਹਨਾਂ ਦੀ ਸਿੱਖਿਆ ਵਾਸਤੇ, ਉਹਨਾਂ ਦੇ ਇਤਿਹਾਸ ਪੜ੍ਹਨ ਵਾਸਤੇ ਤੁਹਾਨੂੰ ਕਿਤਾਬਾਂ ਦੇ ਲੰਗਰ ਲਿਖੇ ਸੀ ਇੱਥੇ ਕਿਤੇ ਗੁਰਦੁਆਰਾ ਸਾਹਿਬ? ਵੇਖਿਓ, ਦੱਸਿਓ ਮੇਰਾ ਵੀਰ, ਜਿਹਨੂੰ ਪਤਾ ਸੱਚੋ ਸੱਚ ਦੱਸਿਓ ਵੀ ਇੱਥੇ ਉਹ ਲੰਗਰ ਦਿਖੇ ਸੀ ਤੁਹਾਨੂੰ, ਕਿਤਾਬਾਂ ਦੇ ਲੰਗਰ ਲਾਇਆ ਜਾਂ ਕੋਈ ਕਿਸੇ ਨੇ ਸਟਾਲ ਲਾਇਆ ਵੀ ਇੱਥੋਂ ਫ੍ਰੀ ਕਿਤਾਬਾਂ ਦਿੱਤੀਆਂ ਜਾਣਗੀਆਂ, ਕਿਸੇ ਸਿੱਖ ਮਿਸ਼ਨਰੀ ਕਾਲਜ ਲਾ ਲਓ ਜਾਂ ਹੋਰ ਉਹਨਾਂ ਵੱਲੋਂ ਕਿਤਾਬਾਂ ਦਿੱਤੀਆਂ ਗਈਆਂ ਵੀ ਅਸੀਂ ਪੜ੍ਹ ਲਈਏ, ਕੋਈ ਇਤਿਹਾਸ ਜਾਂ ਕੋਈ ਹੋਰ ਪੜ੍ਹ ਲਈਏ ਤੇ ਸਾਨੂੰ ਪਤਾ ਲੱਗ ਜੇ। ਉਹ ਦੱਸਿਓ ਮੇਰੇ ਵੀਰ, ਕਿੰਨੇ ਕਿੰਨੇ ਸਟਾਲ ਵੇਖਿਆ ਸੀ ਮੁਫਤ ਕਿਤਾਬਾਂ ਦਾ, ਜਿੱਥੋਂ ਸਾਡੇ ਬੱਚੇ ਪੜ੍ਹਨਗੇ, ਸਾਡੀ ਸਿੱਖੀ ਨੂੰ ਉਹਦੇ ਬਾਰੇ ਜਾਣਕਾਰੀ ਲੈਣਗੇ ਵੀ ਇੱਥੇ ਸਿੱਖ ਕੌਮ ਨੇ ਇੱਥੇ ਆਹ ਕੀਤਾ ਸੀ, ਇੱਥੇ ਇੰਨੇ ਕੁਰਬਾਨੀ ਦਿੱਤੀ ਬਾਬਾ ਦੀਪ ਸਿੰਘ ਨੇ, ਇੰਨੇ ਟਾਈਮ 'ਚ ਸ਼ਹਾਦਤ ਦਿੱਤੀ ਸੀ। ਜ਼ਿਆਦਾਤਰ ਤੇ ਅਸੀਂ ਭਰਾਓ ਲੰਗਰ ਖਾਣ ਗਏ ਆ, 37 ਤੋਂ 35 ਲੰਗਰ ਲੱਗੇ, ਕੰਨਾਂ ਨੂੰ ਹੱਥ ਲਵਾਏ, ਉੱਥੇ ਲੋਕ ਸਵਾਦ ਹੀ ਵੇਖੀ ਜਾਂਦੇ ਆ। ਗਲਤੀ ਕਿਹਦੀ ਹੈ? ਜਿਹੜਾ ਸਿੱਖ ਕਮਿਊਨਿਟੀ ਦਾ ਧਰਮ ਪਰਿਵਰਤਨ ਕਰਨ ਡਿਆ, ਉਹਦੇ ਵਿੱਚ ਗਲਤੀ ਕਿਹਦੀ? ਸਾਡੀ। ਅਸੀਂ ਲੰਗਰ ਤੇ ਲਾ ਦੇਣੇ ਵੱਡੇ ਵੱਡੇ, ਪਰ ਜੇ ਅਸੀਂ ਆਪਣੇ ਪਿੰਡ 'ਚ ਕੋਈ ਗਰੀਬ ਜਾਂ ਕੋਈ ਲੋੜਵੰਦ ਵੇਖ ਲਈਏ ਪਰਿਵਾਰ, ਉਹਨੂੰ 10 ਰੁਪਈਏ ਦੇਣੇ ਹੋਣ ਵੀ ਜਾਂ ਦਵਾਈ ਲੈ ਆ, ਹਨਾ, 100 ਰੁਪਈਆ ਦੇਣਾ ਵੀ ਦਵਾਈ ਲੈ ਆ, ਸਾਨੂੰ ਪੈ ਜਾਣੀ ਆ ਮੌਤ। ਤੇ ਜੇ ਮੇਰੇ ਵਰਗਾ ਕੋਈ ਗਰੀਬ ਘਰ ਤੋਂ ਉੱਠਿਆ ਇਨਸਾਨ 10 ਭਰਾਵਾਂ ਨਾਲ ਰਲ ਕੇ, ਚੰਗੀ ਸੋਚ ਵਾਲਾ ਇਨਸਾਨ ਨਾਲ ਰਲ ਕੇ ਮਦਦ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਸਾਨੂੰ ਉਹ ਅਗਲੇ ਉਹਨੂੰ ਆਖ ਦਿੰਦੇ ਆ ਜੀ, ਇਹਦੇ ਕੋਲ ਤਾਂ ਰੁਪਈਏ ਬੜੇ ਆਉਂਦੇ ਆ, ਐਸ਼ ਕਰਦਾ, ਬੜੇ ਰੁਪਈਏ ਆਉਂਦੇ ਆ, ਖਾਣ ਡਿਆ ਬੜਾ ਰੁਪਈਆ। ਉੱਥੇ ਸਵਾਲ ਨਹੀਂ ਕੀਤਾ। ਉੱਥੇ ਸਵਾਲ ਕੀਤਾ ਜੇ? ਉੱਥੇ ਗੋਲਕਾਂ ਦੇ ਵਿੱਚ ਲੱਖਾਂ ਕਰੋੜਾਂ ਰੁਪਈਏ ਨਿਕਲਣੇ ਆ, ਉੱਥੇ ਤੇ ਕਿਸੇ ਸਵਾਲ ਨਹੀਂ ਕਰਨਾ ਵੀ ਇਹ ਪੈਸਾ ਕਿੱਥੇ ਜਾਂਦਾ ਹੈ, ਕਿਹਨਾਂ ਦੇ ਢਿੱਡਾਂ 'ਚ ਪੈ ਰਿਹਾ ਹੈ। ਬਸ ਉਹੋ ਹੀ ਨਾ, ਗੁਰਦੁਆਰੇ ਬਣਾ ਤੇ ਢਾਹ ਤੇ, ਮੰਦਰ ਬਣਾ ਤੇ ਢਾਹ ਤੇ।
ਸਿੱਖ ਕੌਮ ਵਾਸਤੇ ਜਿਹੜੇ ਨੌਜਵਾਨ, ਜਿਹੜਾ ਇਨਸਾਨ, ਉਹਦੇ ਵਾਸਤੇ ਨਾ ਕੁਝ ਕੀਤਾ ਅਸੀਂ। ਸਾਡੇ ਗੁਰੂ ਮਹਾਰਾਜ ਨੇ ਤੇ ਕੰਡਿਆਂ 'ਚ, ਜਿਹੜੇ ਜੰਗਲਾਂ 'ਚ ਤੇ ਕੰਡਿਆਂ ਤੇ ਵੀ ਸੌਂ ਕੇ, ਪੱਥਰਾਂ ਤੇ ਸੌਂ ਕੇ ਗੁਜ਼ਾਰਾ ਕਰ ਲਿਆ, ਉਹ ਤਾਂ ਵੀ ਖੁਸ਼ ਰਹੇ ਉੱਥੇ ਸਾਡੇ ਵਾਸਤੇ। ਤੇ ਅਸੀਂ ਕਿਹਨੂੰ ਖੁਸ਼ ਕਰਨ ਦਾ ਆ? ਇਸ ਤਰ੍ਹਾਂ ਗੁਰੂ ਮਹਾਰਾਜ ਨਹੀਂ ਖੁਸ਼ ਹੁੰਦਾ ਕਿ ਬੜੇ ਬੜੀਆਂ ਮਹਿਲ ਬਣਾ ਦਿਓ ਉੱਥੇ, ਬੜੇ ਬੜੇ ਕਮਰੇ ਬਣਾ ਦਿਓ, ਪੱਥਰ ਲਾ ਦਿਓ ਤੇ ਬੜੀਆਂ ਬੜੀਆਂ ਡਿਉਢੀਆਂ ਤੇ ਪਾਰਕਾਂ ਬਣਾ ਦਿਓ ਤੇ ਉੱਥੇ ਗੁਰੂ ਮਹਾਰਾਜ ਖੁਸ਼ ਹੋਣਾ, ਇਸ ਤਰ੍ਹਾਂ ਨਹੀਂ ਹੋਣਾ ਜਿੰਨਾ ਸਾਡਾ ਮਨ ਨਹੀਂ ਸਹੀ। ਤੇ ਜਿਹੜੇ ਜਿਹੜੇ ਧਰਮ ਪਰਿਵਰਤਨ ਕਰਨ ਡਏ, ਉਹਨਾਂ ਅਸੀਂ ਕਿਉਂ ਸਵਾਲ ਕਰਦੇ ਆ ਵੀ ਉਹ ਧਰਮ ਪਰਿਵਰਤਕ ਭਾਈ, ਉਹਨਾਂ ਨੂੰ ਉੱਥੇ ਸਹੂਲਤਾਂ ਮਿਲਦੀਆਂ, ਉਹਨਾਂ ਨੂੰ ਸਾਰਾ ਕੁਝ, ਉਹਨਾਂ ਦੇ ਬੱਚੇ ਫ੍ਰੀ ਕਰਨ ਪੈਂਦੇ ਆ, ਕੁਝ ਮੈਂਬਰਾਂ ਦੇ ਜਿਹੜਾ ਪੜ੍ਹਾਈ ਹੈ ਫ੍ਰੀ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਅਗਲਿਆਂ ਨੇ। ਮੈਂ ਬਹਿੰਦਾ ਉਹਨਾਂ ਭਰਾਵਾਂ ਨਾਲ ਵੀ, ਜਿਹੜੇ ਕ੍ਰਿਸਚਨ ਭਾਈ ਦੇ ਭੈਣ ਭਰਾ ਨਾ ਜਿਹੜੇ ਵੀ, ਉਹਨਾਂ ਨਾਲ ਸਾਡਾ ਪ੍ਰੇਮ ਆ, ਬਹਿੰਦੇ ਖਲੋਂਦੇ ਆ, ਸਾਰਿਆਂ ਨਾਲ ਬਹਿੰਦੇ ਖਲੋਂਦੇ ਆ। ਮੈਂ ਇੱਕ ਵੀਰ ਨਾਲ ਅਬੋਹਰ ਗਿਆ, ਅਬੋਹਰ ਗਿਆ, ਮੇਰੀ ਗੱਲ ਵੇਖਿਓ ਧਿਆਨ ਨਾਲ ਸੁਣ, ਇੱਕ ਵੀਰ ਨਾਲ ਅਬੋਹਰ ਚਲ ਗਿਆ, ਉਹ ਕ੍ਰਿਸਚਨ ਭਾਈ ਨਾਲ ਸੰਬੰਧ ਰੱਖਦੇ ਸੀ। ਉਹਨਾਂ ਦੇ ਜਿਹੜਾ ਸਕੂਲ ਬਣਿਆ ਕ੍ਰਿਸਚਨ ਭਾਈ ਵੱਲੋਂ, ਸਕੂਲ ਕਾਲਜ ਸੀ, ਪੰਜਵੀਂ ਤੋਂ ਲੈ ਕੇ ਤੇ 12ਵੀਂ ਤੱਕ। ਉੱਥੇ ਮੈਂ ਗਿਆ ਤੇ ਉੱਥੇ ਬੜਿਆ ਉਹਨਾਂ ਇੱਜ਼ਤ ਮਾਣ ਕੀਤਾ। ਉਹਨਾਂ ਦਾ ਜਿਹੜਾ ਵੱਡਾ ਹੈੱਡ ਸੀ, ਬਹੁਤ ਬੜਾ ਵਧੀਆ ਉਹਨਾਂ ਰਿਸਪੌਂਸ ਦਿੱਤਾ, ਉਹਨਾਂ ਬੜੀ ਵਧੀਆ ਗੱਲਬਾਤ ਕੀਤੀ, ਬੈਠੇ ਚਾਹ ਪਾਣੀ ਪੀਤਾ। ਤੇ ਉੱਥੋਂ ਦੀ ਮੈਂ ਵੀਡੀਓ ਬਣਾ ਕੇ ਪਾਉਣੀ ਹੁਣ ਇਸ ਤੋਂ ਬਾਅਦ। ਤੇ ਉਹ ਜਿਹੜੇ ਪਰਿਵਾਰ ਉਹਨਾਂ ਦੇ ਰਿਸ਼ਤੇਦਾਰ ਗਏ ਤੇ ਉਹਨਾਂ ਦਾ ਇੱਕ ਇੱਕ ਪਰਿਵਾਰ ਜਿਹੜਾ ਸੀ ਉਹ ਆਂਹਦਾ ਸੀ, "ਪਰ ਜੀ ਅਸੀਂ ਸਾਰੇ ਅਸੀਂ ਜੌਬ ਕਰਨ ਡਏ ਉੱਥੇ ਉਹਨਾਂ ਦੇ।" ਬੜੀ ਵਧੀਆ, ਜੇ ਉਹ ਮੈਂ ਫਤਿਹ ਦੀ ਸਾਂਝ ਬੁਲਾਈ ਹੈ ਜਾਂ ਕੋਈ ਉਹਨਾਂ ਮੇਰਾ ਜਵਾਬ ਦਿੱਤਾ। ਤੇ ਆ ਕੁਝ ਦਿਨ ਪਹਿਲਾਂ ਇੱਥੇ ਅਸੀਂ ਆਪਣੇ ਨਾ ਕੋਈ ਵੀਰ ਆਇਆ ਵਾ ਸਾਡੇ ਖਾਲੜਿਓਂ ਬਾਹਰੋਂ, ਤੇ ਉਹਦੇ ਨਾਲ ਚੱਲ ਗਏ ਤੇ ਉਹ ਅਸੀਂ ਕੋਈ ਸਮਾਨ ਲੈਣ ਜਾਣਾ ਸੀ, ਸਮਾਨ ਲੈਣ ਜਾਣਾ ਸੀ। ਕੋਈ ਜਥੇਬੰਦੀ ਆਪਣੇ ਇਲਾਕੇ 'ਚ ਬਹੁਤ ਤਗੜੀ ਆ, ਉੱਥੋਂ ਸਮਾਨ ਲੈਣ ਜਾਣਾ ਸੀ। ਤੇ ਉਹ ਵੀਰਾਂ ਦਾ ਚੱਲੀਏ ਤੇ ਚੱਲ ਗਏ, ਤੇ ਉੱਥੋਂ ਦਾ ਇੱਕ ਸੇਵਾਦਾਰ ਜਿਹਦੀ ਕੋਈ ਡਿਊਟੀ ਲੱਗੀ ਹੋਊ, ਉੱਥੋਂ ਚਾਰਜ ਸੰਭਾਲਿਆ ਬਾਬਿਆਂ ਨੇ, ਸੇਵਾ ਲਾਈ ਹੋਊ। ਜਿਹੜੇ ਉਤਲੇ ਹੁੰਦੇ ਆ ਨਾ, ਜਿਹੜੇ ਵੱਡੇ ਲੀਡਰ ਆ ਜਾਂ ਲਓ ਜਾਂ ਵੱਡੇ ਬਾਬੇ ਆ ਜਾਂ ਕੋਈ, ਤਾਂ ਉਹ ਸਾਰੇ ਉਹਨਾਂ ਜਿਹੜੇ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਹੋ ਜਾਂਦਾ ਨਾ ਵੱਡੀਆਂ ਵੱਡੀਆਂ ਸੰਸਥਾਵਾਂ ਜਾਂ ਕਿੱਦਾਂ, ਉਹਨਾਂ ਨੂੰ ਤੇ ਆਕੜ ਜਾਂ ਉਹਨਾਂ ਦੇ ਮੋਢਿਆਂ ਤੇ ਹੰਕਾਰ ਚੁੱਕਿਆ ਜਾਂਦਾ ਵੀ ਸਾਡੀ ਸੰਸਥਾ ਹੁਣ ਅਸੀਂ ਬਸ ਹੈਗੇ ਆ। ਉਹ ਜਿਹੜੇ ਜਿੱਥੇ ਥੱਲੇ ਹੁੰਦੇ ਨਾ ਮੇਰੇ ਵਰਗੇ ਚਮਚੇ, ਉਹ ਵੀ ਬੜਾ ਸਿਰ ਤੇ ਹੰਕਾਰ ਚੁੱਕੀ ਫਿਰਦੇ ਆ। ਇੱਥੇ ਗਏ ਤੇ ਵੀਰ ਨੇ ਕਿਹਾ, ਉਹ ਗਾੜੀਓਂ ਵੀਰ ਜਥੇਦਾਰ ਸਿੰਘ ਸੱਜਿਆ ਬੜਾ ਵਧੀਆ ਸਰੂਪ 'ਚ, ਤੇ ਉਹ ਸਾਡਾ ਵੀਰ ਜਿਹੜਾ ਬਾਹਰੋਂ ਆਇਆ, ਉਹਨੇ ਜਾ ਕੇ ਨਾ ਫਤਿਹ ਦੀ ਸਾਂਝ ਪਾਈ ਉਹਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵੀਰ ਨੇ, ਉਹ ਸਿੰਘ ਨੇ ਜਵਾਬ ਨਹੀਂ ਦਿੱਤਾ, ਹੋਰ ਗੱਲਾਂ 'ਚ ਲੈ ਕੇ ਤੇ ਬਾਅਦ 'ਚ 2 ਮਿੰਟ ਚੇਤਾ ਆਇਆ, ਸਾਰੇ ਖਲੋਤੇ ਤੇ ਆਂਹਦਾ, "ਆਓ ਭਾਊ ਜੀ, ਕਿੱਧਰ ਆਏ ਜੇ?" ਆਹ ਫਰਕ ਜੇ ਇਹਨਾਂ 'ਚ। ਉਹ ਗਾੜੀਓਂ ਉਹਨੇ ਫਤਿਹ ਬੁਲਾਈ ਤੇ ਉਹ ਗਾੜੀਓਂ ਆਂਹਦਾ, "ਆਓ ਭਾਊ ਜੀ, ਕਿੱਧਰ ਆਏ ਜੇ?"
ਇਹ ਸਾਡਾ ਫਰਕ ਆ ਇੰਨਾ। ਸਾਡੀਆਂ ਜਿਹੜੀਆਂ ਸਭ ਤੋਂ ਸਰਮੌਰ ਜਥੇਬੰਦੀ ਹੈ SGPC, ਉਹਨੂੰ ਨਹੀਂ ਚਾਹੀਦਾ ਵੀ ਸਾਡੀ ਜਿਹੜੀ ਸਿੱਖ ਕਮਿਊਨਿਟੀ ਆ, ਕਿਉਂ ਸਾਡੀਆਂ ਜਿਹੜੀਆਂ ਧਰਮ ਪਰਿਵਰਤਨ ਕਰਨ ਡੀਆਂ। ਜਿਉਂਦਿਆਂ ਤੇ ਅਸੀਂ ਇਨਸਾਨੀਅਤ ਸੇਵਾ ਨਹੀਂ ਕਰ ਸਕਦੇ, ਤੇ ਪਤਾ ਨਹੀਂ ਕੀ ਅਸੀਂ ਰੱਜਿਆਂ ਨੂੰ ਰਜਾਉਣ ਵਾਸਤੇ ਤੇ ਬਿਲਡਿੰਗਾਂ ਬਣਾਈ ਜਾਂਦੇ, ਪਤਾ ਨਹੀਂ ਕਾਹਦੇ ਵਾਸਤੇ ਬਣਾਈ ਜਾਂਦੀਆਂ, ਦਿਖਾਵਾ ਕਰਨ ਨੂੰ। ਅਸੀਂ ਆਪਣਾ ਖਾਣ ਨੂੰ ਬਣਾਉਣ ਡਏ। ਉੱਥੇ ਕਿਸੇ ਸਵਾਲ ਨਹੀਂ ਕੀਤਾ ਵੀ ਆਹ ਯਾਰ ਗੁਰਦੁਆਰਾ ਬਣ ਡਿਆ ਜਾਂ ਕੋਈ ਆਹ ਮਸਜਿਦ ਜਾਂ ਕੋਈ ਮੰਦਿਰ ਬਣ ਡਿਆ, ਇੱਥੇ ਕਿਉਂ ਰੁਪਈਆ ਆ ਰਿਹਾ ਹੈ? ਲੀਡਰ ਸਾਡੇ ਇੰਨਾ ਰੁਪਈਆ ਰੱਖੀ ਫਿਰਦੇ ਆ, ਇੰਨਾ ਕਰੋੜਾਂ ਰੁਪਈਆ ਸਾਂਭੀ ਜਾਂਦੇ ਆ। ਉਹਨਾਂ ਨੂੰ ਸਵਾਲ ਕੀਤਾ ਜੇ ਕਦੀ? ਨਹੀਂ ਕੀਤਾ। ਤੇ ਸਵਾਲ ਕੌਣ ਕਰਦੇ ਆ? ਜੇ ਮੇਰੇ ਵਰਗਾ ਕੋਈ ਮਾੜਾ ਮੋਟਾ ਜਿਹਾ ਸਿੰਘ, ਗਰੀਬ ਇਨਸਾਨ, ਜਿਹੜਾ ਗੁਰੂ ਮਹਾਰਾਜ ਥੋੜ੍ਹਾ ਜੁੜ ਕੇ ਸੇਵਾ ਕਰਨ ਡਿਆ ਹੁੰਦਾ ਨਾ, ਤੇ ਉਸੇ ਕਮਿਊਨਿਟੀ ਦੇ ਜਿਨ੍ਹਾਂ ਨੇ, ਸਾਰਿਆਂ ਨੂੰ ਨਹੀਂ ਕਹਿੰਦਾ, ਜਿਨ੍ਹਾਂ ਨੇ ਗੁਰੂ ਮਹਾਰਾਜ ਦੀ ਬਖਸ਼ੀ ਦਸਤਾਰ ਹੈ ਨਾ ਜਿਹੜੀ, ਉਹਦੇ ਵਿੱਚ ਜਿਹੜਾ ਸਿੰਘ, ਆਹ ਜਿਹੜੇ ਸਿਰ ਹੈ ਨਾ, ਆਪਣੀਆਂ ਧੌਣਾਂ ਫਸਾਈਆਂ ਨਾ, ਉਹ ਸਵਾਲ ਕਰਦੇ ਆ, ਇਹਨਾਂ ਕੋਲ ਰੁਪਈਆ ਆ ਗਿਆ ਜੀ, ਇਹ ਬੜਾ ਕੁਛ ਕਰਦੇ ਆ, ਇਹ ਲੁੱਟੀ ਜਾਂਦੇ, ਇਹ ਕਰੀ ਜਾਂਦੇ ਆ। ਆਹ ਹਾਲਾਤ ਬਣੇ ਆ। ਉੱਥੇ 35 ਤੋਂ 37 ਲੰਗਰ ਲੱਗ ਗਏ, ਅਸੀਂ ਰਜਾਉਣ ਵਾਸਤੇ ਲੰਗਰ ਲਾਉਣ ਡਏ ਆ। ਸਾਡੀ ਇੱਕ ਵੀ ਬੰਦੇ ਦੀ ਸੋਚ ਬਦਲੀ ਆ? ਉੱਥੇ ਐਤਕੀਂ 35 ਤੋਂ 37 ਲੰਗਰ ਲੱਗੇ ਸੀ, ਅਗਲੀ ਵਾਰੀ 50 ਹੋ ਜਾਣਗੇ। ਪਰ ਕਿਸੇ ਦੀ ਇਹ ਨਹੀਂ ਸੋਚ ਰਹਿ ਗਈ ਵੀ ਉੱਥੇ ਅਸੀਂ ਯਾਰ ਕਿਤਾਬਾਂ ਦਾ ਲੰਗਰ ਲਾ ਲਈਏ, ਕੁਝ ਸਿੱਖਿਆ ਦਾ ਲੰਗਰ ਲਾ ਦਈਏ, ਵੀ ਸਾਡੇ ਬੱਚੇ ਪੜ੍ਹ ਲਿਖ ਕੇ ਕੋਈ ਚੰਗਾ ਇਤਿਹਾਸ ਪੜ੍ਹ ਲੈਣਗੇ, ਸਾਡੇ ਗੁਰੂ ਮਹਾਰਾਜ ਦੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਉਹਨਾਂ ਬਾਰੇ ਜਾਣਕਾਰੀ ਰੱਖ ਲੈਣਗੇ। ਗੁਰੂਆ, ਸਰਕਾਰਾਂ ਤੇ ਤੁਹਾਡੀਆਂ ਪਹਿਲੋਂ ਚਾਹੁੰਦੀਆਂ ਵੀ ਆਹ ਪੱਗਾਂ ਵਾਲੇ ਜਿਹੜੇ ਇਹਨੂੰ ਘਟਾ ਦਈਏ। ਕੁਝ ਜਿਹੜੇ ਉਹਨਾਂ ਦੀ ਸਿਆਸਤ ਚੱਲ ਗਈ, ਇੱਥੇ ਭੁੱਖੇ ਮਾਰਨੇ ਆ। ਜਿਹੜੇ ਪੜ੍ਹੇ ਲਿਖੇ ਨੌਜਵਾਨ ਆ, ਉਹ ਬਾਹਰ ਤੋਰਤੇ ਆ। ਇੱਥੇ ਰਹਿ ਜਾਣੇ ਮੇਰੇ ਵਰਗੇ ਲੰਗ, ਜਿਨ੍ਹਾਂ ਨੂੰ ਊੜਾ ਆੜਾ ਨਹੀਂ ਆਉਂਦਾ, ਮੇਰੇ ਵਰਗੇ ਇੱਥੇ ਰਹਿ ਜਾਣੇ ਆ। ਤੇ ਇਹਨਾਂ ਨੇ ਜਿਹੜੇ ਬਚੇ ਆ, ਉਹ ਜਿਹੜੇ ਬਾਹਰ ਤੋਂ ਆਉਣ ਡਏ ਆ, ਬਿਹਾਰੀ ਉਦੋਂ ਲੈ ਕੇ ਜਿੱਧਰੋਂ ਜਿੱਧਰੋਂ ਯੂਪੀ ਬਿਹਾਰ ਤੋਂ ਇੱਥੇ ਆਣ ਕੇ ਉਹਨਾਂ ਡੇਰਾ ਲਾ ਲੈਣਾ ਹੈ ਤੇ ਮੁੜ ਕੇ ਉਹਨਾਂ ਨੇ ਮਾਰਨੇ ਛਿੱਤਰ ਤੇ ਤੁਸੀਂ ਛਿੱਤਰ ਖਾਣੇ ਆ। ਹੈਪੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਜੀਤ ਮੇਰਾ ਵੀਰ ਜੀ, ਸੂਬੇਦਾਰ ਸਾਹਿਬ, ਛੀਨਾ ਤੋਂ ਰਾਮ ਸਿੰਘ ਜੀ, ਧੰਨਵਾਦ ਤੁਹਾਡਾ। ਗੱਲ ਵੀਰ ਜੀ ਆਪਾਂ ਕਰਨ ਡਏ ਹਾਂ ਵੀ ਇੱਥੇ ਖਬਰਾਂ ਚੱਲੀਆਂ ਕਿ ਈਸਾਈ ਧਰਮ ਦੇ ਵਿੱਚ ਧਰਮ ਪਰਿਵਰਤਨ ਕਿਉਂ ਕਰੀ ਜਾਣ ਡਏ ਆ, ਸਿੱਖ ਕਮਿਊਨਿਟੀ ਦੇ ਲੋਕ ਕਿਉਂ ਕਰ ਰਹੇ ਆ। ਸਾਡੀਆਂ ਕਮੀਆਂ, ਉਹਨਾਂ ਦੀ ਗਲਤੀ ਨਹੀਂ ਕੋਈ। ਉੱਧਰ ਉਹਨਾਂ ਨੂੰ ਚੰਗਾ ਦਿਖ ਰਿਹਾ, ਉਹਨਾਂ ਨੂੰ ਚੰਗਾ ਭਵਿੱਖ ਬਣ ਡਿਆ ਉੱਧਰ, ਉਹਨਾਂ ਦੇ ਬੱਚੇ ਪੜ੍ਹਨ ਡਏ ਆ, ਉਹਨਾਂ ਨੂੰ ਉੱਧਰ ਫ੍ਰੀ ਉੱਥੇ ਐਜੂਕੇਸ਼ਨ ਮਿਲ ਰਹੀ ਆ, ਫ੍ਰੀ ਉਹਨਾਂ ਨੂੰ ਸਹੂਲਤਾਂ ਮਿਲ ਰਹੀਆਂ, ਉੱਧਰ ਹੀ ਜਾਣਾ ਉਹਨਾਂ।
ਹਨਾ? ਉੱਧਰ ਹੀ ਜਾਣਾ ਹੈ। ਇੱਧਰ ਕੀ ਕਰਨ ਡਏ ਆ? ਇੱਧਰ ਆਪਸ ਵਿੱਚ ਲੜੀ ਜਾਂਦੇ ਅਸੀਂ, ਪੱਗਾਂ ਸਿਰ ਫਸਾਏ ਇੱਕ ਵਿੱਚ ਲੜੀ ਜਾਂਦੇ ਆ। ਜੇ ਮੇਰੇ ਵਰਗਾ ਕੋਈ ਨਾ ਚਾਰ ਭਰਾ ਕਾਂਗਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ, ਬਸ ਇਹ ਕੌਣ ਹੁੰਦਾ ਵੀ ਇਹ ਕੰਮ ਕਰ ਜੂ। ਆਹ ਸਾਡੇ ਪਿੰਡ ਹੋਇਆ ਥੋੜ੍ਹਾ ਜਿਹਾ, ਸ਼ਹੀਦ ਜਸਵੰਤ ਸਿੰਘ ਦੇ ਨਗਰ ਦੇ ਵਿੱਚ ਹੋਇਆ ਥੋੜ੍ਹੇ ਦਿਨ ਪਹਿਲਾਂ। ਜਿਹੜੇ ਚੌਧਰੀ ਉਹ ਆਂਹਦੇ ਅਸੀਂ ਕੁਛ ਕਰਨ ਨਹੀਂ ਦੇਣਾ। ਜੇ ਅਸੀਂ ਕੋਈ ਕਰਦੇ ਆ, ਜੇ ਕੋਈ ਕਿਤੇ ਵੀ ਕੋਈ ਕਰਦਾ, ਚੰਗੇ ਕੰਮ ਕਰਦਾ ਕੋਈ ਵੀ ਇਨਸਾਨ, ਮੈਂ ਆਪਦੀ ਗੱਲ ਨਹੀਂ ਕਰਦਾ, ਕਿਤੇ ਵੀ ਕੋਈ ਵੀ ਇਨਸਾਨ ਚੰਗੇ ਕੰਮ ਕਰਨ ਦੀ ਕੋਸ਼ਿਸ਼ ਦਾ, ਉਹਨੂੰ ਆਂਹਦੇ ਬਸ ਇਹ ਕਿਉਂ ਕੰਮ ਕਰ ਜੇ। ਨਾ ਭਾਈ, ਅਸੀਂ ਤਾਂ ਕਰਨ ਨਹੀਂ ਦੇਣਾ, ਨਾ ਅਸੀਂ ਕੁਝ ਕਰਨਾ ਤੇ ਨਾ ਕਿਸੇ ਨੂੰ ਕਰਨ ਦੇਣਾ। ਇਹ ਹਾਲਾਤ ਬਣੇ ਪਏ ਆ। ਜਿਹੜੇ ਇੱਥੋਂ ਮੇਲੇ ਦੇ ਵਿੱਚ ਵੀਡੀਓ ਚੱਲੀ ਆ ਜੀ, ਇੱਥੇ ਮਾਝੇ ਦੇ ਵਿੱਚ ਸਿੱਖ ਕਮਿਊਨਿਟੀ ਦੇ ਲੋਕ ਆ, ਉਹ ਧਰਮ ਪਰਿਵਰਤਨ ਕਰਨ ਡਏ ਤੇ ਕਰਨ ਕਿੱਧਰ ਡਏ ਆ ਜੀ? ਈਸਾਈ ਧਰਮ 'ਚ ਜਾ ਰਹੇ ਆ। ਭਾਈ ਜਿਹੜਾ ਜਾਂਦਾ ਜਾਵੇ ਜੀ ਸਦਕੇ, ਸਾਨੂੰ ਨਹੀਂ ਆ। ਪਰ ਇੱਕ ਮੈਂ ਬੇਨਤੀ ਜ਼ਰੂਰ ਕਰੂੰਗਾ, ਜਿਹੜੇ ਵੀਰ ਸਿੱਖਾਂ ਦੇ ਪਰਿਵਾਰਾਂ 'ਚ ਜਾ ਰਹੇ ਨਾ, ਉਹਨਾਂ ਨੂੰ ਭਰਾਵੋ ਬੇਨਤੀ ਹੈ ਵੀ ਉੱਥੇ ਜਾ ਕੇ ਉਹਨਾਂ ਦੇ ਨਾਅਰੇ ਲਾਉਣੇ ਤੇ ਆਹ ਦਸਤਾਰ ਜਿਹੜੇ ਗੁਰੂ ਮਹਾਰਾਜ ਤਾਜ ਆ ਨਾ, ਇਹ ਬੜੀਆਂ ਕੁਰਬਾਨੀਆਂ ਦੇ ਕੇ, ਬੜਾ ਖੂਨ ਡੁੱਲ੍ਹਿਆ ਤੇ ਫੇਰ ਇਹ ਤਾਜ ਮਿਲਿਆ ਹੈ। ਜੇ ਕਿਸੇ ਨੇ ਕਕਾਰ ਪਾਏ ਆ, ਪੰਜ ਕਕਾਰ ਪਾਏ, ਜੇ ਜਿਹੜੀ ਵੀ ਸਿੱਖੀ ਧਰਮ ਨਾਲ ਜੁੜੀ ਚੀਜ਼ ਹੈ ਉਹਨਾਂ ਨੇ, ਉਹ ਭਰਾਓ ਇੱਥੇ ਵਾਪਸ ਕਰ ਦਿਓ, ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਰੱਖ ਜਾਓ ਤੇ ਤੁਸੀਂ ਜਾਓ ਜਿੱਥੇ ਜਾਣਾ। ਜਿਹੜਾ ਮੁਬਾਰਕ, ਜਿਹਦਾ ਵੀ ਧਰਮ ਹੈ ਮੁਬਾਰਕ ਹੈ, ਅਸੀਂ ਸਾਰਾ ਸਤਿਕਾਰ ਕਰਦੇ ਹਾਂ। ਪਰ ਇਹ ਕੀ ਹੋਇਆ, ਜੇ ਸਾਨੂੰ ਕੋਈ ਦੁੱਖ ਤਕਲੀਫ ਆ ਗਈ, ਜੇ ਸਾਨੂੰ ਕੋਈ ਮਾੜੀ ਜਿਹੀ ਮੁਸ਼ਕਲ ਆ ਗਈ, ਤਾਂ ਅਸੀਂ ਗੁਰੂ ਮਹਾਰਾਜ ਦਾ ਇਲਜ਼ਾਮ ਲਾਉਣੇ ਆ ਜੀ, ਲੈ ਅਸੀਂ ਤੇ ਉਹਨੂੰ ਮੰਨਦੇ ਹਾਂ, ਸਾਡਾ ਕੋਈ ਭਲਾ ਨਹੀਂ ਹੋਇਆ। ਉਹ ਤੋਂ ਨਾਰਾਜ਼ ਹੋ ਕੇ ਅਸੀਂ ਦੂਜੇ ਬੰਨੇ ਚੱਲ ਜਾਂਗੇ, ਧਰਮ ਪਰਿਵਰਤਨ ਕਰ ਲਾਂਗੇ ਅਸੀਂ, ਹਨਾ? ਜੇ ਅਸੀਂ ਕੋਈ ਚੰਗੀ ਲਾਈਨ ਵੱਲ ਪਏ ਆ, ਸੱਚਾਈ ਵੱਲ ਪਏ ਆ ਨਾ, ਸਾਨੂੰ ਕਠਿਨਾਈਆਂ ਦਾ ਵੀ ਸਾਹਮਣਾ ਕਰਨਾ ਪੈਣਾ ਹੈ। ਸਾਡਾ ਨਗਰ ਹੈ ਸ਼ਹੀਦ ਜਸਵੰਤ ਸਿੰਘ ਖਾਲੜਾ ਨਗਰ ਹੈ ਆਪਣਾ। ਉਹਦੇ ਵੱਲ ਇਤਿਹਾਸ ਪੜ੍ਹੋ ਕਿੰਨਾ ਹੁਣ ਸੋਸ਼ਲ ਮੀਡੀਆ ਤੇ ਉਹ ਫਿਲਮ ਰਿਲੀਜ਼ ਹੋਣੀ ਸੀ ਤੇ ਉਹ ਬੰਦ ਕਰਾਤੀ ਵੀ ਇਹ ਸਾਡੀ ਜਿਹੜੀ ਸਿੱਖ ਕੌਮ ਉਹ ਗਾਂਹ ਨਾ ਆ ਸਕੇ, ਵਧ ਨਾ ਸਕੇ। ਸਾਡੇ ਬੱਚਿਆਂ ਨੂੰ ਪਤਾ ਲੱਗ ਜਾਣਾ। ਜਦੋਂ ਫਿਲਮ ਵੇਖੀ, ਸਾਡਾ ਖੂਨ ਉਬਲ ਉਬਾਲੇ ਮਾਰਨਾ ਬੱਚਿਆਂ ਦਾ, ਸਾਡੇ ਵਰਗਿਆਂ ਦਾ, ਤੇ ਉਹ ਗਾਂਹ ਨਾ ਵਧ ਸਕਣ। ਆਹ ਹਾਲਾਤ ਬਣੇ ਪਏ ਆ। ਸਾਡਾ ਸਿੱਖ ਕੌਮ ਹੀ ਸਿੱਖ ਦਾ ਦੁਸ਼ਮਣ ਬਣਿਆ ਪਿਆ, ਬਾਹਰ ਦਾ ਕੋਈ ਦੁਸ਼ਮਣ ਨਹੀਂ ਜੇ। ਅਸੀਂ ਐਵੇਂ ਸਵਾਲ ਕਰ ਜਾਂਦੇ ਉੱਥੇ, ਆਏ ਸਾਨੂੰ ਉਹ ਮਾਰਨਾ ਚਾਹੁੰਦਾ, ਸਾਨੂੰ ਉਹ ਮਾਰਨਾ ਚਾਹੁੰਦਾ। ਆ ਕੀ ਕਰਦੇ ਜਿਹੜੇ ਵੱਡੀਆਂ ਵੱਡੀਆਂ ਸੰਸਥਾ ਚਾੜ੍ਹੀ ਸਾਂਭੀ ਬੈਠੇ ਆ, ਜਿਹੜੇ ਆਗੂ ਬਣੇ ਉਹ ਕੀ ਕਰਨ ਡਏ ਆ? ਬਸ ਉਹ ਕੀ ਕਰਦੇ ਆ, ਰੁਪਈਆ ਬਣਾਉਂਦੇ ਆ, ਕੁਛ ਨਹੀਂ ਕਰਨ ਦਾ। ਕਿਸੇ ਦੇ ਉਹਨੂੰ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਆ। ਕੋਈ ਮਰਦਾ ਤੇ ਮਰੇ, ਉਹਨਾਂ ਨੂੰ ਕੀ ਲੈਣ ਦੇਣ ਆ?
ਉਹਨਾਂ ਨੂੰ ਬਸ ਇਸ ਰਾਹ ਨਾਲ ਪੈਸਾ ਆਉਂਦਿਆ ਵਾ, ਬਸ ਉਹ ਸਾਂਭੀ ਜਾਣਾ। ਜੇ ਸਾਡੇ ਵਰਗਾ ਕੋਈ ਉੱਠ ਕੇ ਕੰਮ ਕਰਦਾ, ਕੋਈ ਸੰਸਥਾ ਚਲਾ ਰਿਹਾ ਜਾਂ ਕੋਈ ਆਸ਼ਰਮ ਚਲਾ ਰਿਹਾ ਜਾਂ ਕੋਈ ਪਿੰਡ 'ਚ ਕਿਸੇ ਦੀ ਲੋੜਵੰਦ ਜਾਂ ਬਾਹਰ ਕਿਸੇ ਦੀ ਲੋੜਵੰਦ ਕਰਦਾ, ਆਪਣੀ ਮਿਹਨਤ ਕਰਕੇ ਜਾਂ ਕੋਈ ਮੰਨਤ ਕਰਕੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਕੰਮ ਕਰਨੀ ਚਾਹੁੰਦਾ ਹੈ, ਮਦਦ ਕਰਨੀ ਚਾਹੁੰਦਾ ਹੈ, ਤੇ ਉੱਥੇ ਆਖਦੇ ਜੀ ਇਹਦੇ ਕੋਲ ਰੁਪਈਆ ਬੜਾ ਈ, ਇਹ ਐਸ਼ ਬੜੀ ਕਰ ਰਿਹਾ ਜੀ, ਤੁਸੀਂ ਵੀ ਕਰ ਲਓ। ਕਦੀ ਲੀਡਰਾਂ ਨੂੰ ਸਵਾਲ ਕੀਤਾ ਜਾ ਕੇ? ਕਦੀ ਬਾਬਿਆਂ ਨੂੰ ਸਵਾਲ ਕੀਤਾ ਜਾ ਕੇ ਵੀ ਤੁਹਾਡੇ ਕੋਲ ਰੁਪਈਆ ਆਉਂਦਾ, ਕਿੱਥੋਂ ਆਉਂਦਾ? ਤੁਹਾਡੇ ਕੋਲ ਬੜੀਆਂ ਬੜੀਆਂ ਗੱਡੀਆਂ ਰੱਖੀਆਂ, ਉਹ ਕਿੱਥੋਂ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਤੇ ਕਿੱਥੋਂ ਰੁਪਈਆ ਆਉਂਦਾ? ਉਹ ਸਵਾਲ ਕੀਤਾ ਜੇ? ਇਹ ਸਵਾਲ ਕਿਹਾ ਜੇ, ਜੇ ਅਸੀਂ ਤੁਹਾਨੂੰ ਵੋਟਾਂ ਪਾਈਆਂ, ਸਾਨੂੰ ਸਾਡਾ ਹੱਕ ਚਾਹੀਦਾ? ਕਦੀ ਕੀਤਾ ਜਾ ਕੇ? ਅਸੀਂ ਤੇ ਮਾਰਨੀਆਂ ਪੂਛਾਂ ਆ, ਖਾਸ ਕਰਕੇ ਜਿਹੜੇ ਚਮਚੇ ਬਣੇ ਹੁੰਦੇ ਆ ਜ਼ਿਆਦਾ ਲੀਡਰਾਂ ਦੇ। ਇੱਥੇ ਗਰੀਬ ਦਾ ਕੋਈ ਚੀਜ਼ ਲੈ ਜਾਏ ਤੇ ਆਖਦੇ ਫਲਾਣੇ ਮੰਤਰੀ ਦਾ ਫੋਨ ਕਰਾਓ। ਆ ਮੇਲੇ ਤੋਂ ਪਹਿਲਾਂ ਇੱਥੇ ਭਿੱਖੀਵਿੰਡ ਦੇ ਵਿੱਚ ਕਮੇਟੀ ਨੇ ਦੁਕਾਨਾਂ ਦੁਕੂਨਾਂ ਸਮਾਨ ਚੁੱਕ ਲਿਆ ਗਰੀਬਾਂ ਦਾ, ਤਗੜੇ ਵੱਲ ਹੋਏ ਨਹੀਂ, ਪਤਾ ਨਹੀਂ ਛਿੱਤਰ ਵੱਜਣੇ ਉੱਧਰ। ਮੈਂ ਭਲਕੇ ਉੱਥੇ ਵੀ ਲਾਈਵ ਹੋਣਾ ਜਾ ਕੇ। ਭਰਾਓ, ਗਲਤੀ ਉਹਨਾਂ ਦੀ ਨਾ ਕੱਢਿਆ ਕਰੋ ਜਿਹੜਾ ਧਰਮ ਪਰਿਵਰਤਨ ਕਰ ਰਹੇ ਆ, ਗਲਤੀ ਉਹਨਾਂ ਦੀ ਕੱਢੋ ਜਿਹੜਾ ਸਾਡੇ ਇੱਥੇ ਬੈਠੇ ਆ, ਪਿੰਡੋਂ ਪਿੰਡੀ ਅਸੀਂ ਘਰਾਂ ਦੇ ਵਿੱਚ ਬੈਠੇ ਆ, ਰੱਜਿਆਂ ਨੂੰ ਰਜਾਉਂਦੇ ਆ, ਲੰਗਰ ਤੋਂ ਇਲਾਵਾ ਸੁਰਦਾ ਹੀ ਨਹੀਂ। ਐਰਕੀ ਲੰਗਰ ਲਾ ਲਿਆ, ਅਗਲੇ ਵੇਖਣਾ ਜੀ ਅਸੀਂ ਵੱਡਾ ਲੰਗਰ ਲਾਉਣਾ ਜੇ, ਆਹ ਪ੍ਰੋਗਰਾਮ ਕਰਨਾ ਜੀ ਅਸੀਂ। ਜਾ ਕੇ ਗੁਰੂ ਘਰ ਇੱਥੇ ਐਰਕੀ ਮੈਂ ਪਹੂਵਿੰਡ ਸਾਹਿਬ ਦੇ ਲੜਦੇ ਵੇਖੇ, ਮੇਰੇ ਕੋਲ ਵੀਡੀਓ ਆ, ਲੰਗਰ ਲਾਉਣ ਤੋਂ ਲੜਦੇ ਵੇਖੇ ਆ, ਲੰਗਰ ਲਾਉਣ ਤੋਂ ਨਹੀਂ, ਰੱਜਿਆਂ ਨੂੰ ਰਜਾਉਣ ਵਾਸਤੇ ਲੜਾਈ ਲੜਦੇ ਵੇਖੇ ਆ ਮੈਂ, ਮੇਰੇ ਕੋਲ ਵੀਡੀਓ ਪਈਆਂ, ਜਿਹਨੇ ਆਣ ਕੇ ਵੇਖਣੀ ਤਾਂ ਵੇਖ ਸਕਦੇ ਜੀ। ਰਜਾਉਣ ਵਾਸਤੇ, ਲੋਕਾਂ ਨੂੰ ਰਜਾਉਣ ਵਾਸਤੇ ਹੀ ਜਿਹੜਾ ਲੜਦੇ ਫਿਰਦੇ ਇੱਥੇ। ਸਾਡਾ ਟੈਂਟ ਇੱਥੇ ਲਾਉਣਾ ਸੀ ਜਾਂ ਉਹ ਆਂਦਾ ਇੱਥੇ ਆਓ, ਕੁਝ ਆਂਦਾ ਨਾ ਇੱਥੇ ਤੁਹਾਨੂੰ ਐਰਕੀ ਜਗ੍ਹਾ ਨਹੀਂ ਮਿਲਣੀ, ਕੁਝ ਇੱਥੇ ਆ ਨਹੀਂ ਹੋਣਾ। ਉਹ ਵੇਖੋ ਕਿਤੇ ਆਇਓ ਫਾਸਟ ਫੂਡ ਇੱਥੇ ਪਹੂਵਿੰਡ ਸਾਹਿਬ ਤੇ ਲਿਖਿਆ ਲਿਸਟ ਵੀ ਇੱਥੇ ਜਿਹੜਾ ਫਾਸਟ ਫੂਡ ਆ ਉਹਦਾ ਲੰਗਰ ਨਹੀਂ ਸੀ ਲਾਉਣਾ। ਪਰ ਇੱਥੇ ਨਾ ਬੜੇ ਬੜੇ ਲੰਗਰ, ਕਰੋੜਾਂ ਰੁਪਈਆ ਡਾ ਕੇ ਰੱਖਤਾ, ਕਿਸੇ ਦੇ ਕੰਮ ਆਇਆ ਕੋਈ? ਇੱਥੇ ਧੀਆਂ ਭੈਣਾਂ ਵਿਚਾਰੀਆਂ ਫੋਨ ਕਰਦੀਆਂ ਕਿ ਅੰਕਲ ਜੀ ਸਾਡੀ ਮਦਦ ਕਰੋ, ਮੈਂ ਪੜ੍ਹਨਾ ਚਾਹੁੰਦੀ ਹਾਂ, ਮੈਂ ਆਹ ਕਰਨਾ ਚਾਹੁੰਦੀ ਹਾਂ। ਉਹ ਆਖੀਦਾ ਪੁੱਤ ਮੈਂ ਜਿੰਨੇ ਕੁ ਜੋਗਾ ਕਰੀ ਜਾਣ ਡਿਆ, ਕੋਈ ਨਹੀਂ ਮੈਂ ਆ ਕੇ ਤੇ ਅਪਡੇਟ ਪਾ ਦਾਂਗਾ ਤੁਹਾਡੀ। ਅੱਜ ਮੈਂ ਵੀ ਹੋਵਾਂ, ਮੇਰੇ ਕੋਲ ਆ ਜੇ ਕੋਈ, ਮੈਂ ਵੀ, ਇਹ ਆਪ ਜਾਣਦਾ ਜਾਂ ਪਰਿਵਾਰ ਜਾਣਦਾ ਵੀ ਕਿੰਨੀਆਂ ਮੁਸ਼ਕਲਾਂ ਦੇ ਵਿੱਚ ਲੰਘ ਰਹੇ ਅਸੀਂ ਵੀ। ਅਸੀਂ ਵੀ ਲੰਘ ਰਹੇ ਤੇ ਅਸੀਂ ਆਖਿਆ ਇਹ ਸਾਡੇ ਗੁਰੂ ਮਹਾਰਾਜ ਸਾਡੇ ਨਾਲ ਰੁੱਸ ਕੇ ਸਾਨੂੰ ਕੋਈ ਸੁੱਖ ਹੀ ਨਹੀਂ ਦਿੱਤਾ, ਤਾਂ ਅਸੀਂ ਧਰਮ ਪਰਿਵਰਤਨ ਕਰ ਲਾਂਗੇ। ਆਪਾਂ ਬੋਲਣ ਦਾ ਸੱਚਾਈ, ਤੇ ਵੀਰੋ ਸੱਚਾਈ ਹਮੇਸ਼ਾ ਬੋਲਦੇ ਰਵਾਂਗੇ। ਅਸੀਂ ਵੀ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਜਨਮ ਦਾ, ਉਹਨਾਂ ਦੇ ਪਿੰਡ 'ਚ ਜਨਮ ਲਿਆ ਵਾ, ਭਾਵੇਂ ਕੋਈ ਵਾ, ਆਪਾਂ ਬੋਲਾਂਗੇ ਸੱਚਾਈ, ਡਟ ਕੇ ਬੋਲਾਂਗੇ ਤੇ ਬੋਲਦੇ ਰਵਾਂਗੇ।
ਬਾਕੀ ਜਿੰਨੇ ਵੀ ਕੁਝ ਕਰਨਾ ਹੋਵੇ ਨਾ ਸਵਾਲ ਵੀ ਆ ਕਿਹੜਾ ਵਾ ਧਰਮ ਪਰਿਵਰਤਨ ਕਰਨ ਡਿਆ, ਕੌਣ ਆ, ਇੱਥੇ ਆ ਜਾਓ, ਮੈਂ ਦੱਸ ਦੂੰ। ਮੇਰੇ ਕੋਲ ਵੀਡੀਓ ਵੀ ਵਾਧੂ ਪਈਆਂ, ਕਈਆਂ ਦੇ ਪਰਿਵਾਰਾਂ ਦੀ ਮੈਂ ਬਣਾ ਲੈਂਦਾ ਹੁੰਦਾ ਵੀਡੀਓ। ਪਰਿਵਾਰਾਂ ਦੀ ਵੀਡੀਓ ਬਣਾ ਲਈ ਦੀਆਂ ਵੀ ਚੁੱਪ ਕਰਕੇ ਵੀ ਇਹ ਕੀ ਬੋਲਦਾ ਭਲਾ। ਪਰ ਇੰਨੀ ਨਹੀਂ ਕਹੀਦਾ ਵੀ ਨਹੀਂ ਯਾਰ ਪਾਉਣੀ ਨਹੀਂ ਕਿਸੇ ਦੀ, ਐਵੇਂ ਹਾਨੀ ਕਿਉਂ ਦੇਣੀ ਕਿਸੇ ਨੂੰ। ਕਈ ਆਖਦੇ ਨਹੀਂ ਵੀਰ ਜੀ, ਕਈਆਂ ਨੂੰ ਦੱਸ ਕੇ ਬਣਾਈ, ਤੁਹਾਡੀ ਵੀਡੀਓ ਬਣਾ ਲਈ ਆ। ਉਹ ਸ਼ਰੇਆਮ ਜਿਹੜਾ ਕਹਿ ਰਿਹਾ ਵੀ ਆਹ ਕੁਝ ਕੀਤਾ ਇਹਨਾਂ ਨੇ। ਹਾਲਾਤ ਇਹ ਹੋਏ ਆ, ਸਾਡੇ ਇੱਥੇ ਵੱਡੀਆਂ ਵੱਡੀਆਂ ਸਰਮੌਰ ਜਥੇਬੰਦੀਆਂ ਵਾ, ਕੀ ਕਰਨ ਡਏ ਅਸੀਂ? ਇਹ ਮੈਨੂੰ ਸਵਾਲ ਵੀ ਕਰਨ ਕੀ ਡਏ ਅਸੀਂ ਇੱਥੇ? ਕਿੰਨੀ ਮਹਾਰਾਜ ਦੀ ਕਿਰਪਾ ਵਾ, ਕਿੱਡੀਆਂ ਕਿੱਡੀਆਂ ਜਥੇਬੰਦੀਆਂ ਵਾ ਸਾਡੇ ਇੱਥੇ ਖਾੜੇ ਇੱਥੇ ਲਾ ਲਓ ਸੁਰ ਸਿੰਘ ਜਥੇਬੰਦੀ, ਬਾਬਾ ਦਇਆ ਸਿੰਘ ਜੀ ਦੀ ਸਰਮੌਰ ਜਥੇਬੰਦੀ ਹੈ। ਮੈਂ ਪਿੱਛੇ ਜਿਹੇ ਇੱਥੇ ਆਸ਼ਰਮ ਦਾ ਕਿਹਾ ਵੀ ਆਸ਼ਰਮ ਖੋਲ੍ਹਣਾ, ਵੀ ਜਗ੍ਹਾ ਲਈ ਆਸ਼ਰਮ ਖੋਲ੍ਹਣਾ, ਤੇ ਉੱਥੇ ਭਾਜੀ ਉਹ ਮੈਂ ਸਾਰਿਆਂ ਬਾਬਿਆਂ ਨੂੰ ਵੀ ਕਹਿ ਗਿਆ ਆ, ਜਿੰਨੇ ਵੀ ਇਸ ਇਲਾਕੇ 'ਚ ਹਲਕਾ ਖੇਮਕਰਨ ਦੇ ਵਿੱਚ ਜਿੰਨੇ ਵੀ ਮਹਾਨ ਮਹਾਨ ਸ਼ਖਸੀਅਤਾਂ, ਉਹਨਾਂ ਨੂੰ ਕਹਿ ਕੇ ਆਇਆ ਕਿ ਆਇਓ ਜੀ, ਮੈਂ ਇੱਕ ਗਰੀਬ ਜਿਹਾ ਬੰਦਾ ਨਿਮਾਣੀ ਜਿਹੀ ਕੋਸ਼ਿਸ਼ ਕਰਨ ਲੱਗਾ ਭਰਨਾ। ਉੱਥੇ ਨਹੀਂ ਪਹੁੰਚਿਆ। ਕਿਉਂ ਨਹੀਂ ਪਹੁੰਚਿਆ? ਹੋ ਸਕਦਾ ਕਿਸੇ ਨੂੰ ਇਹ ਹੋਵੇ ਵੀ ਉੱਥੇ ਹੀ 10-20 ਹਜ਼ਾਰ ਰੁਪਈਆ ਨਾ ਦੇਣਾ ਪੈ ਜੇ, ਕੋਈ 100 ਰੁਪਈਆ ਨਾ ਦੇ ਜਾ ਪੈ ਜੇ। ਫਿਰ ਧੰਨਵਾਦ ਕਰਦਾ, ਉਹ ਵੀਰ ਆਏ ਸਾਡੇ ਇੱਧਰ ਪਿੰਡ ਆ, ਉੱਧਰੋਂ ਆਏ ਜਥੇਬੰਦੀ, ਮੈਂ ਕੀ ਸਾਰਾ ਸਾਫ਼ ਨਹੀਂ ਕਰਨਾ, ਸਪਸ਼ਟ ਨਹੀਂ ਕਰਨਾ। ਉਹਨਾਂ ਨੇ ਵੀਰਾਂ ਨੇ ਆਣ ਕੇ ਉੱਥੇ ਨੀਂਹ ਪੱਥਰ ਧਰਿਆ। ਇੱਥੇ ਨਾਲ ਹੀ ਪਿੰਡ ਆ, ਬਾਬਾ ਸ਼ਹੀਦ ਸਾਹਿਬ ਦਾ ਗੁਰਦੁਆਰਾ, ਉਹਨਾਂ ਦੇ ਜਿਹੜੇ ਆਗੂ ਸੀ ਉਹ ਇਸ ਟਾਈਮ ਬਾਹਰ ਚਲ ਗਏ ਆ, ਉਹ ਆਏ। ਪਰ ਗੱਲ ਇਹ ਆ ਵੀ ਜਿਹੜਾ ਮੈਂ ਕੁਛ ਵੀਰਾਂ ਕੋਲ ਜਾਂਦਾ ਵੀ ਹੈ, ਜਿਹੜੇ ਆ ਈਸਾਈ ਭਾਈਚਾਰਾ ਹੈ, ਉਹਨਾਂ ਨਾਲ ਮੇਲ ਪ੍ਰੇਮ ਆ, ਜਾਈਦਾ ਵਾ, ਬਥੇਰਿਆਂ ਕੋਲ ਜਾਈਦਾ, ਬੜਾ ਫਰਕ ਆ ਯਾਰ ਸਾਡੇ ਨਾਲੋਂ। ਉੱਥੇ ਜਾ ਕੇ ਉਹਨਾਂ ਨੂੰ ਸਹੂਲਤਾਂ ਮਿਲਣ ਡੀਆਂ ਹੈ, ਉਹਨਾਂ ਨੂੰ ਸਾਰਾ ਕੁਝ ਮਿਲਣ ਡਿਆ ਹੈ। ਉਹਨਾਂ ਦੇ ਬੱਚੇ ਤੱਕ ਫ੍ਰੀ ਪੜ੍ਹਨ ਡਏ, ਉਹਨਾਂ ਦੇ ਬੱਚੇ ਘਰ ਤੱਕ ਜਿਹੜੀ ਗੱਡੀਆਂ ਦੇ ਸਾਡੇ ਜਿਹੜੇ ਹਜ਼ਾਰਾਂ ਰੁਪਈਏ ਕਿਰਾਏ ਲੈ ਲੈਂਦੇ, ਉਹ ਫ੍ਰੀ ਜਾ ਰਹੇ ਆ। ਉਹਨਾਂ ਦੇ ਵਿੱਚ ਕਿਸੇ ਦਾ ਦੋ ਮੈਂਬਰ ਹੈ, ਜਿਹੜੇ ਦੋ ਪਰਿਵਾਰ ਆ, ਕਿਸੇ ਦਾ ਤਿੰਨ ਪਰਿਵਾਰ ਆ, ਉਹ ਉਸ ਪਰਿਵਾਰ ਦੇ ਉਹ ਜਿਹੜੀ ਉਹਨਾਂ ਨੌਕਰੀ ਵੀ ਕਰਨ ਡਏ ਆ। ਉਹ ਸਾਡਾ ਤੇ ਕੋਈ ਉੱਥੇ ਐਸੀ ਵੀ ਦਰਬਾਰ ਸਾਹਿਬ ਕੋਈ ਗਰੀਬ ਮੱਥਾ ਟੇਕਣ ਨੂੰ ਛੇਤੀ ਪਹਿਲੋਂ ਉੱਠ ਚੱਲ ਜੇ, ਲੰਘ ਜੇ ਤੇ ਉਹਨੂੰ ਧੱਕਾ ਮਾਰ ਦਿੰਦੇ ਆ, ਛਿੱਤਰਾਂ ਨਾਲ ਕੁੱਟ ਕਰਦੇ ਆ। ਤੇ ਇਹੋ ਜਿਹੇ ਦੇ ਹਾਲਾਤ ਆ, ਤੇ ਜਾਣ ਕਿਉਂ ਨਾ? ਉੱਥੇ ਉਹਦੀ ਇੱਜ਼ਤ ਹੈ ਜਿਹੜਾ ਵੱਡੀਆਂ ਵੱਡੀਆਂ ਗੱਡੀਆਂ 'ਚ ਆਉਂਦਾ ਹੈ, ਵੱਡੀ ਮਗਰ ਸਿਕਿਉਰਿਟੀ ਹੁੰਦੀ, ਉਹਨਾਂ ਦਾ ਸਤਿਕਾਰ ਹੈ। ਉੱਥੇ ਗਰੀਬ ਬੰਦੇ ਦੀ ਕੋਈ ਸਤਿਕਾਰ ਨਹੀਂ ਹੈ। ਤੇ ਭਾਈ ਜਿਹੜਾ ਬੰਦਾ ਗਰੀਬ ਬੰਦੇ ਦਾ, ਲੋੜਵੰਦ ਬੰਦਿਆਂ ਦਾ ਸਤਿਕਾਰ ਕਰ ਰਿਹਾ ਨਾ, ਜਿਹਨੂੰ ਮੇਰਾ ਸਤਿਕਾਰ ਜਿੱਥੇ ਮਿਲੂ, ਮੈਂ ਉਹਦੇ ਨਾਲ ਹੀ ਪ੍ਰੇਮ ਪਾਉਣਾ ਹੈ। ਉਹਨਾਂ ਦਾ ਸਤਿਕਾਰ ਹੋਣ ਡਿਆ ਉੱਧਰ, ਉਹਨਾਂ ਦਾ ਉੱਥੇ ਇਤਮਾਨ ਹੋਣ ਡਿਆ, ਉਹਨਾਂ ਤੇ ਜਾਣਾ ਹੀ ਭਾਈ। ਉਹਨਾਂ ਦੇ ਬੱਚੇ ਆ, ਪੜ੍ਹਦੇ ਆ, ਉਹਨਾਂ ਨੂੰ ਸਾਰਾ ਕੁਝ ਫ੍ਰੀ। ਫ੍ਰੀ ਗੱਲ ਫ੍ਰੀ ਦੀ ਨਹੀਂ ਹੈ, ਮੈਂ ਫ੍ਰੀ ਸ਼ਬਦ ਵੀ ਆਇਆ ਵੀ ਉੱਧਰ ਫ੍ਰੀ, ਉਹ ਸਹੂਲਤ ਦੇਣ ਡਏ ਆ, ਸਹੂਲਤਾਂ ਦਿੰਦੇ ਆ ਉੱਧਰ, ਤਾਂ ਜਾ ਰਹੇ ਉਹ। ਸਾਡੀਆਂ ਵੀ ਸਹੂਲਤ, ਸਾਡੇ ਜਿਹੜੇ ਆ ਸਿੱਖ ਕਮਿਊਨਿਟੀ ਦੇ ਜਿਹੜੇ ਆਗੂ ਬਣੇ ਆ, ਜਿਹੜੇ ਇੱਥੇ ਗੋਲਕਾਂ ਦੇ ਵੱਡੇ ਵੱਡੇ ਸੱਪ ਬੈਠੇ ਆ, ਇੱਥੇ ਚਿੱਟੀਆਂ ਸਿਉਂਕਾਂ ਜਿਹੜੀਆਂ, ਚੰਗੇ ਵੀ ਹੈਗੇ, ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਚੰਗੇ ਹੈਗੇ ਆ ਉਹ। ਇੱਥੇ ਮੇਰੇ ਵਰਗੇ ਕੋਈ ਦੋ ਸ਼ਬਦ ਗਲਤ ਬੋਲਤੇ ਨਾ, ਜੇ ਸੱਚਾਈ ਬੋਲਤੀ, ਗਲਤ ਨਹੀਂ, ਸੱਚਾਈ, ਜੇ ਦੋ ਸ਼ਬਦ ਸੱਚਾਈ ਦੇ ਬੋਲਤੇ, ਇੱਥੇ ਫੜਨੀਆਂ ਵੱਡੀਆਂ ਵੱਡੀਆਂ ਗੱਡੀਆਂ ਤੇ ਗੜਾਸਿਆਂ ਵਾਲੇ, ਕਿਰਪਾਨਾਂ ਵਾਲੇ ਆ ਗਏ ਜਾਣਾ, ਇਹ ਕੌਣ ਹੋਇਆ ਬੋਲਣ ਵਾਲਾ? ਇੱਥੇ ਚੜ੍ਹਾਵਾ ਕਰ ਜਾਣਾ, ਫੜੋ ਇਹਨੂੰ ਜੀ, ਢਾਹ ਲਓ ਇੱਕ, ਇਹ ਤੇ ਬੜਾ ਬੋਲਦਾ ਹੈ। ਜਿਹੜਾ ਕੰਮ ਕਰਨਾ ਉਹ ਕਰੀਏ ਮੇਰੇ ਵੀਰ ਰਲ ਕੇ। ਅੱਗੇ ਹੋਇਆ ਵੀ ਆ ਪਿੱਛੇ ਜਿਹੇ, ਕੋਈ ਆਪਣੀਆਂ ਜਦ ਨਾਂ ਲੈ ਕੇ ਤੇ ਮੈਨੂੰ ਡਰਾਉਂਦਾ ਸੀ, ਮੈਂ ਫਲਾਨਾ ਬੋਲ ਲਿਆ, ਤੂੰ ਇਸ ਤਰ੍ਹਾਂ ਨਾ ਕਰ, ਐਂ ਨਾ ਕਰ। ਲੜਾਈ ਵਾਲੇ ਵੀਰੋ ਆਪਾਂ ਬੰਦੇ ਨਹੀਂ ਹੈ, ਸੱਚਾਈ ਬੋਲਣੋਂ ਪਿੱਛੇ ਨਹੀਂ ਹਟਣਾ। ਜਿਹੜੀ ਜ਼ਿੰਦਗੀ ਆ, ਜਿਹੜੇ 20 ਸਾਲ ਕੱਟਣੀ ਆ, 10 ਸਾਲ ਘੱਟ ਕੱਟ ਲਾਂ, ਕੀ ਹੋਣਾ? ਮਾਰਾ ਜਾਣਾ ਤੇ ਦੁਨੀਆ ਤੋਂ ਹੈਗਾ ਹੀ ਆ। ਕੋਈ 2 ਸਾਲ ਪਹਿਲਾਂ ਚੱਲ ਗਏ ਜਾਂ ਮਗਰੋਂ ਚੱਲ ਗਏ, ਜਾਣਾ ਤਾਂ ਹੈਗਾ ਹੀ ਨਾ ਇੱਥੋਂ। ਪਰ ਕੋਈ ਚੰਗੇ ਕੰਮ ਕਰ। ਸਾਡੇ ਸ਼ਹੀਦ ਜਸਵੰਤ ਸਿੰਘ ਖਾਲੜਾ ਨਗਰ ਤੋਂ ਆ, ਸੱਚਾਈ ਬੋਲਣ ਦੇ ਪਿੱਛੇ ਹਟਦੇ ਨਹੀਂ ਆ। ਭਾਵੇਂ ਇੱਥੇ ਕੋਈ ਪਲਾਸਾਂ ਨਾਲ ਮਾਸ ਖਿੱਚਦੇ ਆ, ਨਹੀਂ ਮਰਦੇ, ਪਿੱਛੇ ਨਹੀਂ ਹਟਦੇ, ਬੋਲਾਂਗੇ ਸੱਚਾਈ। ਪਰ ਗੱਲ ਇਹ ਹੈ ਧਰਮ ਪਰਿਵਰਤਨ ਦੀ ਹੋ ਰਹੀ ਹੈ ਵੀ ਧਰਮ ਪਰਿਵਰਤਨ ਕਰੀ ਜਾ ਰਿਹਾ ਜੀ, ਧਰਮ ਪਰਿਵਰਤਨ ਕਰੀ ਜਾ ਰਿਹਾ। ਮੇਰੀ ਬੇਨਤੀ ਹੈ ਭਰਾਓ, ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਮੇਲਾ ਹੁੰਦਾ ਨਾ, ਸਟਾਲ ਲਾਓ ਕਿਤਾਬਾਂ ਦੇ, ਕਿਤਾਬਾਂ ਦੇ ਸਟਾਲ ਲਾਓ ਵੱਧ ਤੋਂ ਵੱਧ। ਕਿਤਾਬਾਂ ਦੇ ਸਟਾਲ ਲਾਵਾਂਗੇ, ਸਾਡੇ ਬੱਚੇ, ਸਾਡੇ ਨੌਜਵਾਨ ਬਾਣੀ ਨਾਲ ਜੁੜਨਗੇ, ਉਦੋਂ ਗੁਰੂ ਮਹਾਰਾਜ ਜਿੰਨਾ ਕੁਰਬਾਨੀਆਂ ਕੀਤੀਆਂ ਯੋਧਾ, ਉਹਨਾਂ ਦਾ ਇਤਿਹਾਸ ਪੜ੍ਹਨਗੇ, ਉਹਨਾਂ ਦੇ ਕੋਈ ਚਾਨਣ ਪਊਗਾ ਤੇ ਉਹਦੇ ਨਾਲ ਜੁੜ ਕੇ ਉਸ ਚੰਗੇ ਕੰਮ ਲੀਹ ਤੇ ਪੈਣਗੇ। ਨਹੀਂ ਤੇ ਲੱਗੇ ਰਹੋ ਭਰਾ, ਆ ਚੱਲਣ ਦਿਆ ਕੰਜਰਖਾਨਾ ਬਥੇਰਾ ਸੋਸ਼ਲ ਮੀਡੀਆ ਤੇ। ਕੋਈ ਡਾਂਸ ਕਰੀ ਜਾਂਦਾ, ਕੋਈ ਕੱਪੜੇ ਲਾਹ ਕੇ ਨੱਚੀ ਜਾਂਦਾ, ਕੋਈ ਉਹ ਤੇ ਚੱਲਣ ਹੀ ਦਿਆ। ਫਿਰ ਆਪੇ ਆਉਣ ਵਾਲੀ ਪੀੜ੍ਹੀ ਵੇਖਿਓ, ਕੁਝ ਬਾਹਰ ਚੱਲ ਗਏ ਆ ਤੇ ਮੁੜ ਕੇ ਖਾਇਓ ਭਈਆਂ ਤੋਂ, ਜਿਹੜੇ ਉਹ ਲੋਕ ਦੂਜੇ ਪਰਦੇਸੀ ਆਉਂਦੇ ਆ, ਉਹਨਾਂ ਦੇ ਛਿੱਤਰ ਤਗੜੇ ਹੋ ਗਏ। ਅੱਗੇ ਬਥੇਰੇ ਕੁੱਟ ਖਾਈ ਜਾਂਦੇ ਆ। ਪਰਸੋਂ ਰਾਤ ਇੱਥੇ ਸਾਡੇ ਬਾਜ਼ਾਰ 'ਚ ਕੋਈ ਆਇਆ ਤੇ ਮੈਂ ਇਸ ਤਰ੍ਹਾਂ ਮੇਰੇ ਵਾਂਗੂ ਪਰਨਾ ਬੰਨ੍ਹਿਆ ਤੇ ਆਂਹਦਾ, ਜਦੋਂ ਉਹਦੇ ਨਾਲ ਗੱਲਬਾਤ ਕੀਤੀ, ਹਿੰਦੀ ਮਾਰਦਾ ਤੇ ਉੱਤੇ ਦਮਾਲਾ ਬੰਨ੍ਹਿਆ ਸੀ। ਤੇ ਆਂਹਦਾ ਇਹ, ਮੈਂ ਕਿਹਾ, ਤੂੰ ਯਾਰ ਕੌਣ ਹੈ, ਕਿੱਧਰੋਂ, ਪੰਜਾਬੀ ਦੀ? ਆਂਹਦਾ, ਮੈਂ ਪੰਜਾਬੀ ਹਾਂ। ਮੈਂ ਕਿਹਾ, ਤੇਰੀ ਬੋਲੀ ਨਹੀਂ ਪੰਜਾਬੀ ਦੀ। ਫਿਰ ਆਂਹਦਾ, ਨਹੀਂ ਜੀ, ਮੈਂ ਯੂਪੀ ਵਾਲੀ ਸਾਈਡ ਤੋਂ ਹਾਂ।
ਮੈਂ ਯੂਪੀ ਵਾਲੀ ਸਾਈਡ ਤੋਂ ਆ ਜੀ। ਤੇ ਆਂਹਦਾ ਮੇਰੇ ਪਿਓ ਨੂੰ 45 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਵੀਡੀਓ ਪਾਊਂ ਮੈਂ। ਇਹ ਹਾਲਾਤ ਬਣੇ ਪਏ ਸਾਡੇ। ਆਪਾਂ ਭਰਾਓ ਕਿਸੇ ਦੀਆਂ ਟੰਗਾਂ ਖਿੱਚਣ ਨਾਲੋਂ ਨਾ ਸਾਥ ਦਈਏ। ਜਿੰਨਾ ਚਿਰ ਅਸੀਂ ਸਿੱਖ ਭਰਾ ਇਕੱਠੇ ਨਾ ਹੋਏ, ਇੱਕ ਦੂਜੇ ਦੀਆਂ ਲੱਤਾਂ ਖਾਏ। ਖਾਸ ਕਰਕੇ ਉਹਨਾਂ ਭਰਾਵਾਂ ਨੂੰ ਬੇਨਤੀ ਹੈ, ਸਾਰੇ ਨਹੀਂ, ਜਿਹੜੇ ਸਵੇਰੇ ਉੱਠਦੇ ਆ, ਨਹਾ ਧੋ ਕੇ ਇਸ਼ਨਾਨ ਪਾਣੀ ਕਰਦੇ, ਹੋ ਸਕਦਾ ਕਿ ਬਾਣੀ ਵੀ ਪੜ੍ਹਦੇ ਹੋਣ, ਤੇ ਬਾਹਰ ਵਿੱਚ ਆਣ ਕੇ ਈਰਖਾ ਤੇ ਕ੍ਰੋਧ ਭਰਿਆ ਵਾ, ਜਿਹੜੇ ਉਹ ਗੁਰੂ ਮਹਾਰਾਜ ਬਖਸ਼ਿਆ ਜਿਹੜਾ ਤਾਜ ਆ, ਉਹਦੇ ਵਿੱਚ ਧੌਣ ਜਾਣ ਬੁੱਝ ਕੇ ਫਸਾ ਆਉਂਦੇ ਸਵੇਰੇ। ਉਹ ਸਵਾਲ ਕਰਦੇ ਤੇ ਕੁਆਚਨ ਕਰਦੇ ਆ ਨਾ, ਜਦੋਂ ਟਿੱਪਣੀਆਂ ਕਰਦੇ ਆ ਮੇਰੇ ਵਰਗੇ ਦੇ, ਉਹਨਾਂ ਨੂੰ ਭਰਾਓ ਬੇਨਤੀ ਹੈ, ਕੋਈ ਚੰਗੇ ਕੰਮ ਕਰਦਾ ਨਾ ਜਿਹੜਾ, ਉਹਦਾ ਸਾਥ ਦਿਓ। ਜੇ ਸਾਥ ਨਹੀਂ ਨਾ ਦੇ ਸਕਦੇ, ਟਿੱਪਣੀਆਂ ਨਾ ਕਰੋ, ਉਹਦੇ ਨਾਲ ਖੜੋ, ਸਭ ਤੋਂ ਬੈਸਟ ਹੋਊਗਾ। ਉਹਦੇ ਨਾਲ ਖੜੋ, ਉਹਦੇ ਨਾਲ ਜਿਹੜਾ ਆਂਹਦੇ ਹੁੰਦੇ ਆ, ਹੱਥ ਫੜ ਕੇ ਤਾਂਹ ਨੂੰ ਖਿੱਚੋ ਵੀ ਤਾਂਹ ਵਧੇ ਅਗਲਾ। ਆਪਾਂ ਜਦੋਂ ਪੌੜੀ ਤੇ ਚੜ੍ਹਾਂਗੇ ਨਾ, ਜਦੋਂ ਉੱਤੇ ਕੋਠੇ ਤੇ ਚੜ੍ਹਿਆ ਹੋਊ ਕੋਈ, ਉਹਦਾ ਹੱਥ ਫੜਾਂਗੇ, ਉਹ ਤਾਂਹ ਨੂੰ ਚੜ੍ਹੂਗਾ। ਤੇ ਜਦੋਂ ਪੌੜੀ ਤੇ ਚੜ੍ਹਦਾ ਉਹ ਥੱਲਿਓਂ ਆਪਾਂ ਜਾ ਕੇ ਐਂ ਨੂੰ ਥੱਲੇ ਲੱਤ ਖਿੱਚਾਂਗੇ, ਉਹਨੇ ਥੱਲੇ ਡਿੱਗਣਾ ਆਣ ਕੇ। ਇਸ ਕਰਕੇ ਆਪਾਂ ਸਾਥ ਦਈਏ, ਚੰਗੇ ਕੰਮ ਕਰੀਏ। ਤੇ ਭਰਾਓ, ਜਿਹੜੇ ਆ ਮੇਲੇ ਆਉਂਦੇ, ਇੱਥੇ ਆਪਾਂ ਲਾਈਏ ਲੰਗਰ ਕਿਤਾਬਾਂ ਦੇ, ਕਿਤਾਬਾਂ ਦੇ ਸਟਾਲ ਲਾਈਏ, ਬੂਟਿਆਂ ਦੇ ਸਟਾਲ ਲਾਈਏ, ਕੋਈ ਚੰਗੀ ਸਿੱਖਿਆ ਦੇਈਏ, ਉਸ ਸਟਾਲ ਲਾਈਏ ਬੱਚਿਆਂ ਨੂੰ। ਬਹੁਤ ਬਹੁਤ ਧੰਨਵਾਦ ਜਿਹੜੇ ਨਾਲ ਭੈਣ ਭਰਾ ਜੁੜੇ ਆ, ਜਿਨ੍ਹਾਂ ਨੇ ਕਮੈਂਟ ਦਿੱਤੇ ਆ, ਦਿਲੋਂ ਧੰਨਵਾਦ ਉਹਨਾਂ ਦਾ। ਭਰਾਓ, ਆਪਣੇ ਵਿਚਾਰ ਵੀ ਜ਼ਰੂਰ ਦਿਓ। ਜੇ ਕੋਈ ਤੁਹਾਡਾ ਕੋਈ ਵਿਚਾਰ ਆਪਣਾ ਚੰਗਾ ਲੱਗੇ ਵੀਰ ਦਾ, ਤੁਹਾਡੇ ਨਾਲ ਗੱਲਬਾਤ ਚੰਗੀ ਲੱਗੇ, ਸ਼ੇਅਰ ਵੀ ਜ਼ਰੂਰ ਕਰਿਓ। ਆਪਾਂ ਵਿਚਾਰ ਜ਼ਰੂਰ ਕਰਿਆ ਕਰਾਂਗੇ। ਹੁਣ ਛੇਤੀ ਤੁਹਾਡੇ ਨਾਲ ਲਾਈਵ ਹੋ ਗਏ। ਬਹੁਤ ਬਹੁਤ ਧੰਨਵਾਦ। ਰਹਿਰਾਸ ਦਾ ਵੇਲਾ ਹੋ ਗਿਆ ਜੀ। ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।